ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੁੱਚਾ ਸਿੰਘ, ਬੀਬੀ ਕਰਤਾਰ ਕੌਰ Gurmat Sikhiya Kendar Mithapur Jalandhar ਵਿਖੇ, ਜਿੱਥੇ ਗੁਰਮਤਿ ਕਲਾਸ ਦੇ ਵਿਦਿਆਰਥੀਆਂ ਵੱਲੋਂ ਇੱਕ ਨਵਾਂ ਉਪਰਾਲਾ ਕੀਤਾ ਗਿਆ ਹੈ, ਜੋ ਹਰ ਹਫ਼ਤੇ ਦੋ ਵਿਦਿਆਰਥੀ ਸਿੱਖ ਧਰਮ ਦਾ ਮੁੱਢਲਾ ਉਪਦੇਸ਼ ਉਸ ਦੀ ਵਿਚਾਰ ਬਾਰੇ ਦੱਸਦੇ ਨੇ। ਸੋ ਇਸ ਵਾਰ ਭਾਈ ਜਸਕਰਨ ਸਿੰਘ ਜੀ ਤੇ ਬੱਚੀ ਸ਼ਿਵਦੇਵੀ ਕੌਰ ਇਹ ਮੂਲ ਮੰਤਰ ਸਿੱਖ ਧਰਮ ਦਾ ਮੁੱਢਲਾ ਉਪਦੇਸ਼ ਇਹਦੀ ਵਿਚਾਰ ਕਰਨਗੇ। ਸਾਰੇ ਵਿਦਿਆਰਥੀ ਫਤਿਹ ਨਾਲ ਸਾਂਝ ਪਾਓ ਜੀ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਇੱਕ ਵਾਰ ਅਰਥ ਸ਼ੁਰੂ ਕਰਨ ਤੋਂ ਪਹਿਲਾਂ ਮੂਲ ਮੰਤਰ ਦਾ ਪਾਠ ਕਰੀਏ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਪ੍ਰਸਾਦਿ। ਆਓ ਹੁਣ ਇਹਨਾਂ ਦੇ ਅਰਥ ਵੀ ਕਰੀਏ। ਸਿੱਖ ਧਰਮ ਦਾ ਮੁੱਢਲਾ ਉਪਦੇਸ਼ ਮੂਲ ਮੰਤਰ ਹੈ। ਸਾਨੂੰ ਇਸ ਵਿੱਚ ਇਹ ਪਤਾ ਚੱਲਦਾ ਹੈ ਅਕਾਲ ਪੁਰਖ ਕੀ ਹੈ ਤੇ ਕਿਵੇਂ ਮਿਲਦਾ ਹੈ। ਇੱਕ ਅਕਾਲ ਪੁਰਖ ਇੱਕ ਹੈ, ਉਸ ਜਿਹਾ ਕੋਈ ਹੋਰ ਕੋਈ ਨਹੀਂ। ਓੰਕਾਰ, ਉਹ ਸਭ ਵਿੱਚ ਇੱਕ ਰਸ ਵਿਆਪਕ ਹੈ। ਸਤਿਨਾਮ, ਉਸ ਦਾ ਨਾਮ ਸਦਾ ਵਾਸਤੇ ਅਟਲ ਹੈ। ਜਿਵੇਂ ਕਿ ਰੱਬ ਹਮੇਸ਼ਾ ਦੁਨੀਆ ਤੇ ਰਹਿੰਦਾ ਹੈ, ਉਸ ਦਾ ਨਾਮ ਤਾਂ ਅਟਲ ਹੈ। ਜਿਵੇਂ ਕਿ ਕੋਈ ਮਨੁੱਖ ਦੁਨੀਆ ਤੇ ਆਉਂਦਾ ਹੈ, ਚਲਾ ਜਾਂਦਾ ਹੈ, ਤਾਂ ਉਸ ਦਾ ਨਾਮ ਅਟਲ ਨਹੀਂ ਹੈ। ਕਰਤਾ, ਉਹ ਸਭ ਕੁਝ ਬਣਾਉਣ ਵਾਲਾ ਹੈ। ਪੁਰਖ, ਉਹ ਸਭ ਕੁਝ ਬਣਾ ਕੇ ਉਸ ਵਿੱਚ ਇੱਕ ਰਸ ਵਸ ਰਿਹਾ ਹੈ। ਜਿਵੇਂ ਕਿ ਕੋਈ ਮਨੁੱਖ ਘਰ ਬਣਾਉਂਦਾ ਹੈ ਤੇ ਬਣਾ ਘਰ ਬਣਾ ਕੇ ਉਸ ਤੋਂ ਸਦਾ ਵਾਸਤੇ ਦੂਰ ਹੋ ਜਾਂਦਾ ਹੈ, ਪਰ ਰੱਬ ਨੇ ਸਾਰਾ ਸੰਸਾਰ ਬਣਾਇਆ ਹੈ। ਉਹ ਸੰਸਾਰ ਨੂੰ ਬਣਾ ਕੇ ਉਸ ਵਿੱਚ ਇੱਕ ਰਸ ਵਿਆਪਕ ਵਿਆਪਕ ਹੈ। ਨਿਰਭਉ, ਉਸ ਨੂੰ ਕਿਸੇ ਦਾ ਡਰ ਨਹੀਂ। ਸਾਨੂੰ ਕਿਸੇ ਜੀਵ ਜਾਂ ਕਿਸੇ ਆਦਮੀ ਦਾ ਡਰ ਹੁੰਦਾ ਹੈ, ਪਰ ਰੱਬ ਨੂੰ ਕਿਸੇ ਦਾ ਡਰ ਨਹੀਂ। ਨਿਰਵੈਰ, ਉਸਦਾ ਕਿਸੇ ਨਾਲ ਵੈਰ ਨਹੀਂ। ਸਾਡਾ ਕਿਸੇ ਕਿਸੇ ਗੱਲ ਤੋਂ ਕਿਸੇ ਨਾਲ ਵੈਰ ਹੋ ਜਾਂਦਾ ਹੈ, ਪਰ ਰੱਬ ਦਾ ਕਿਸੇ ਨਾਲ ਵੈਰ ਨਹੀਂ। ਅਕਾਲ ਮੂਰਤ, ਉਸਦੀ ਸ਼ਕਲ ਕਾਲ ਰਹਿਤ ਹੈ। ਉਸ ਉੱਤੇ ਸਮੇਂ ਦਾ ਕੋਈ ਪ੍ਰਭਾਵ ਨਹੀਂ। ਬਚਪਨ, ਜਵਾਨੀ, ਬੁਢੇਪਾ, ਮੌਤ ਉਸ ਤੇ ਨਹੀਂ ਹੁੰਦੀ। ਰੱਬ ਤੇ ਰੱਬ ਤੇ ਸਮੇਂ ਦਾ ਕੋਈ ਪ੍ਰਭਾਵ ਨਹੀਂ ਹੈ। ਬਚਪਨ, ਜਵਾਨੀ, ਬੁਢੇਪਾ, ਮੌਤ ਉਸ ਤੇ ਨਹੀਂ ਹੁੰਦੀ। ਕਿਸੇ ਆਮ ਮਨੁੱਖ ਕਿਸੇ ਮਨੁੱਖ ਤੇ ਬਚਪਨ, ਜਵਾਨੀ, ਬੁਢੇਪਾ, ਮੌਤ ਆਉਂਦੀ ਹੈ ਤੇ ਉਸ ਉੱਤੇ ਸਮੇਂ ਦਾ ਪ੍ਰਭਾਵ ਵੀ ਹੁੰਦਾ ਹੈ। ਅਜੂਨੀ, ਉਹ ਜੂਨਾਂ ਵਿੱਚ ਨਹੀਂ ਆਉਂਦਾ, ਭਾਵ ਜੰਮਦਾ ਮਰਦਾ ਨਹੀਂ। ਰੱਬ ਰੱਬ ਜੰਮਦਾ ਮਰਦਾ ਨਹੀਂ ਹੈ। ਹਰ ਕੋਈ ਮਨੁੱਖ ਜੰਮਦਾ ਹੈ ਤੇ ਮਰ ਆਉਂਦਾ ਹੈ ਤੇ ਜਾਂਦਾ ਆ ਚਲਾ ਜਾਂਦਾ ਹੈ। ਸੈਭੰ, ਉਸਦਾ ਪ੍ਰਕਾਸ਼ ਆਪਣੇ ਆਪ ਤੋਂ ਹੈ। ਉਸਨੂੰ ਕਿਸੇ ਨੇ ਨਹੀਂ ਬਣਾਇਆ, ਨਾ ਹੀ ਉਸਨੂੰ ਕਿਸੇ ਨੇ ਜਨਮ ਦਿੱਤਾ। ਰੱਬ ਨੂੰ ਕਿਸੇ ਨੇ ਨਹੀਂ ਬਣਾਇਆ, ਨਾ ਹੀ ਉਸਨੂੰ ਕਿਸੇ ਨੇ ਜਨਮ ਦਿੱਤਾ ਹੈ। ਹਰ ਮਨੁੱਖ ਨੂੰ ਮਾਂ ਨੇ ਜਨਮ ਦਿੱਤਾ ਹੈ। ਗੁਰਪ੍ਰਸਾਦ, ਅਜਿਹਾ ਅਕਾਲ ਪੁਰਖ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਇਹ ਸਨ ਭਾਈ ਜਸਕਰਨ ਸਿੰਘ ਜੀ, ਜਿਨ੍ਹਾਂ ਨੇ ਬੜੇ ਪਿਆਰ ਦੇ ਨਾਲ ਸਿੱਖ ਧਰਮ ਦਾ ਮੁੱਢਲਾ ਉਪਦੇਸ਼ ਦੱਸਿਆ।